ਦੋ ਹਜ਼ਾਰ ਚੌਵੀ ਦੀਆਂ ਚੋਣਾਂ ਜਲਦ ਆਉਣ ਵਾਲੀਆਂ ਨੇ ਤੇ ਇਸ ਇਹ ਜਿਹੜੀ ਚੋਣਾਂ ਨੇ ਕਾਫੀ ਮਹੱਤਵਪੂਰਨ ਰਹਿਣਗੀਆਂ, ਕਿਉਂਕਿ ਇਸ ਵਾਰ ਅਲਾਈਅੰਸ ਹੋਣ ਜਾ ਰਿਹਾ ਹੈ। ਇੱਕ ਪਾਸੇ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਇੱਕ ਪਾਸੇ ਆਮ ਆਦਮੀ ਤੇ ਕਾਂਗਰਸ ਜਿਹੜਾ ਅਲਾਈਅੰਸ I N D A ਦੀ ਤਿਆਰੀਆਂ ਹੋ ਰਹੀਆਂ ਨੇ, ਦੂਸਰੇ ਪਾਸੇ ਬੀਜੇਪੀ ਅਕਾਲੀ ਦਲ ਜਿਹੜੀ ਹੈ ਉਹ ਕਹਿ ਰਹੇ ਵੀ ਅਸੀਂ ਅੱਡ ਅੱਡ, ਪਰ ਹਾਲਾਂਕਿ ਅਟਕਲਾਂ ਇਹ ਵੀ ਲਗਾਈ ਜਾ ਰਹੀਆਂ ਤੇ ਅਕਾਲੀ ਦਲ ਤੇ ਬੀਜੇਪੀ ਇਕੱਠੇ ਹੋ ਸਕਦੇ ਨੇ। ਦੋ ਹਜ਼ਾਰ ਚੌਵੀ ਨੂੰ ਲੈ ਕੇ ਕਿਹੜੀ ਸਰਕਾਰ ਨੇ ਕੰਮ ਕੀਤੇ ਨੇ, ਕੀ ਲੱਗਦਾ ਕਿਸ ਦੀ ਸਰਕਾਰ ਬਣੂਗੀ? ਇਸ ਵਕਤ ਸਾਡੇ ਨਾਲ, ਅਸੀਂ ਇਸ ਵਕਤ ਮੋਹਾਲੀ ਵਿੱਚ ਮੌਜੂਦ ਹੈ, ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰਾਂਗੇ। ਕਿਆ ਨਾਮ ਹੈ ਸਰਦਾਰ ਜੀ?
ਅਮਰ ਸਿੰਘ।
ਅਮਰ ਜੀ, ਦੋ ਹਜ਼ਾਰ ਚੌਵੀ ਦੇ ਚੋਣਾਂ ਆਉਣ ਵਾਲੀਆਂ ਨੇ ਤੇ ਕੀ ਲੱਗ ਰਿਹਾ ਕਿਸ ਦੀ ਸਰਕਾਰ ਬਣੂਗੀ ਇਸ ਵਾਰ?
ਕਾਂਗਰਸ ਦੀ ਲੱਗਦੀ।
ਕਾਂਗਰਸ ਦੀ। ਕੀ ਕਿਵੇਂ? ਕਿਉਂਕਿ ਇਸ ਵਾਰ ਕਾਂਗਰਸ ਤੇ ਆਮ ਆਦਮੀ ਪਾਰਟੀ ਕਹਿੰਦੇ ਇਕੱਠੇ ਹੋ ਕੇ ਚੋਣਾਂ ਲੜਨਗੇ, ਇੱਕ ਪਾਸੇ ਅਕਾਲੀ ਦਲ ਤੇ ਬੀਜੇਪੀ ਵੀ ਹੈ, ਮੁਸ਼ਕਲ ਹੋਊਗੀ ਇਸ ਵਾਰ, ਟਾਕਰਾ ਹੋਊਗਾ ਪੂਰਾ?
ਹਾਂ, ਟਾਕਰਾ ਪੂਰਾ ਹੋਊਗਾ।
ਕੀ ਲੱਗਦਾ ਜੇ ਆਪਾਂ ਕਾਂਗਰਸ ਦੀ ਗੱਲ ਕਰੀਏ ਤਾਂ ਕਿਹਨੇ ਮੁੱਦਿਆਂ ਉੱਤੇ ਕਾਂਗਰਸ ਆ ਸਕਦੀ ਹੈ, ਕਿਹੜੇ ਮੁੱਦੇ ਨੇ?
ਮੈਂ ਕਿਹੜੇ ਮੂਡ ਦੇ ਦੱਸੀ ਤੈਨੂੰ, ਬਸ ਜਿਹੜੇ ਮੇਰਾ ਮੋਟਰ ਦਾ ਸਾਲਾ ਵੀ ਕਾਂਗਰਸ ਆਊਗੀ।
ਹੂੰ ਤਾਂ ਪਰਿਵਾਰ ਉਹਦੇ ਕਰਤੇ।
ਹਾਂ।
ਤੇ ਤੁਹਾਡਾ ਕੀ ਨਾਮ ਹੈ ਜੀ?
ਮਹਿੰਦਰ ਸਿੰਘ ਹੈ ਜੀ।
ਮਹਿੰਦਰ, ਕੀ ਲੱਗਦਾ ਵੀ ਕਿਸ ਦੀ ਸਰਕਾਰ ਬਣੂਗੀ ਇਸ ਵਾਰ?
ਸ- ਸਰਕਾਰ ਜਿਹੜੇ ਕਾਂਗਰਸ ਨੇ ਜਿਹੜੇ ਆ ਮ- ਮੈਂ ਐਂ- ਟੈਨਸ਼ਨਾਂ ਲਾਈਆਂ ਹੋਈਆਂ, ਜਿਵੇਂ ਕਿ ਭਰਤੀ ਬੰਦ ਹੈ।
ਹੂੰ
ਅੱਛਾ, ਬਟ ਦੋ ਹਜ਼ਾਰ ਤਿੰਨ 'ਤੇ ਉਹਨਾਂ ਦੀ ਪੈਨਸ਼ਨ ਹੀ ਬੰਦ ਹੈ।
ਹੂੰ
ਭਾ- ਇਹਨਾਂ ਦੀ ਪੈ- ਪੈਨਸ਼ਨਾਂ ਨਵੇਂ ਨਵੇਂ ਬੰਦੇ ਅੰਨੇ ਪੜ੍ਹੇ ਲਿਖੇ ਜਿਹੜੇ ਵਿਹਲੇ ਫਿਰਦੇ ਆ, ਇਹਨਾਂ ਨੂੰ ਨੌਕਰੀਆਂ ਦੇਣ।
ਹੂੰ
ਜਿਹੜੇ ਇਹਨਾਂ ਨੇ ਵਾਅਦਾ ਕਰਿਆ ਉਹ ਤਾਂ ਇਹਨਾਂ ਇਹਨਾਂ ਨੇ ਕੋਈ ਵਾਅਦਾ ਪੂਰਾ ਨਹੀਂ ਕਰਿਆ ਕਿਸੇ ਵੀ ਪਾਰਟੀ ਨੇ। ਤਾਂ ਹੁਣ ਵਾਅਦੇ ਕਰ ਜਾਂਦੇ ਆ, ਇਹਨਾਂ ਵਾਅਦੇ ਕੋਈ ਕਰਦੇ ਕਰਦੇ ਇਨਕੁਆਰੀਆਂ ਨੇ। ਇਸ ਦੇ ਬਾਅਦ ਦੇਖਿਆ ਜਾਵੇ, ਹੁਣ ਤੱਕ ਜੇ ਦੇਖਿਆ ਜਾਵੇ ਇਸ ਤਰ੍ਹਾਂ ਉਹਨਾਂ ਅੱਜ ਤੱਕ ਜਿਹੜਾ ਦੇਖਿਆ ਪੰਜਾਬ ਦਾ ਮਾਨ ਚੰਗਾ ਕੰਮ ਕਰ ਰਿਹਾ।
ਹੂੰ ਮਾਨ ਚੰਗਾ ਕੰਮ ਕਰ ਰਿਹਾ, ਪਰ ਜਿਵੇਂ ਕਹਿੰਦੇ ਨੇ ਘਰ ਘਰ ਰੋਜ਼ਗਾਰੀ, ਅੱਛਾ ਤੁਸੀਂ ਕਹਿੰਦੇ ਵੀ BHAGWANT MANN ਚੰਗੇ ਕੰਮ ਕਰ ਰਹੇ ਨੇ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਕਿਵੇਂ ਆ?
ਕਾਨੂੰਨ ਤਾਂ ਠੀਕ ਠਾਕ ਹੈ, ਜੇ ਜਿੰਨੇ ਇੱਥੇ ਨਸ਼ਾ ਹੈ ਨਾ, ਨਸ਼ਾ ਨੂੰ ਤੇ ਕਾਬੂ ਪਾਇਆ ਜਾਵੇ ਤੇ ਪੰਜਾਬ ਇੱਕ ਨੰਬਰ 'ਤੇ ਹੈ।
ਤੁਹਾਡਾ ਕੀ ਨਾਮ ਹੈ ਬਜ਼ੁਰਗੋ?
ਨਿਰਵੈਲ ਸਿੰਘ ਜੀ।
ਅੱਛਾ, ਕੀ ਲੱਗਦਾ ਜਿਵੇਂ ਕਹਿੰਦੇ ਨੇ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਅਲਾਈਅੰਸ ਹੋ ਰਿਹਾ, I N D A ਜਿਹੜੀ ਗਠਬੰਧਨ ਨਵਾਂ ਤਿਆਰ ਕੀਤਾ ਗਿਆ, ਕੀ ਲੱਗਦਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸੀਟ ਸ਼ੇਅਰਿੰਗ ਹੋਊਗੀ? ਕਿਉਂਕਿ ਕਾਂਗਰਸ ਵੀ ਓਪੋਜੀਸ਼ਨ ਦੇ ਵਿੱਚ ਬੈਠੀ ਹੈ ਪੰਜਾਬ ਦੇ ਵਿੱਚ, ਕਿੰਨੀ ਕੁ ਮੁਸ਼ਕਲਾਂ ਰਹਿਣਗੀਆਂ ਤੇ ਜੇ ਕਾਂਗਰਸ ਸਰਕਾਰ ਆਉਂਦੀ ਹੈ ਪੰਜਾਬ 'ਚ, ਕਿਸ ਦੀ ਸਰਕਾਰ ਆ ਸਕਦੀ ਹੈ ਪੂਰੇ ਭਾਰਤ ਦੇ ਵਿੱਚ?
ਭਾਰਤ ਦੇ ਵਿੱਚ ਤਾਂ ਉਹੀ ਆ ਬਈ ਕਾਂਗਰਸ ਹੀ ਹੈ।
ਕਾਂਗਰਸ।
ਹਾਂਜੀ।
ਪ੍ਰਧਾਨ ਮੰਤਰੀ ਕਿਸ ਨੂੰ ਦੇਖਣਾ ਚਾਹੋਗੇ?
ਪ੍ਰਧਾਨ ਮੰਤਰੀ ਜਿਹੜਾ ਇਮਾਨਦਾਰ ਹੋਵੇ, ਜਿਹੜਾ ਕੰਮ ਸਹੀ ਕਰੇ, ਜਿਸ ਤਰ੍ਹਾਂ ਮਤਲਬ ਪੰਡਿਤ ਜਵਾਹਰ ਲਾਲ ਨਹਿਰੂ ਨੇ ਕੰਮ ਕੀਤਾ ਸੀਗਾ ਨਾ, ਉਸ ਹਿਸਾਬ ਦੇ ਨਾਲ ਇਹ ਇਹ ਰਾਜ ਚੱਲੇ ਅਤੇ ਫਿਰ ਇਹ ਇੱਕ ਰਾਜ, ਇਹ ਦਰਬਾਰ ਚੱਲ ਸਕਦਾ ਹੈਗਾ, ਕਿਉਂਕਿ ਦੁਨੀਆ ਵੀ ਸੰਭਾਲੀ ਜਾ ਸਕਦੀ ਹੈਗੀ ਆ। ਕਿਉਂ ਹੁਣ ਦੁਨੀਆ ਜਿਹੜੀ ਹੈਗੀ ਆ, ਹੁਣ ਅਪੋਜੀਸ਼ਨ ਹੋਈ ਹੋਈ ਆ, ਦੁਨੀਆ ਹੀ ਆਪੋਜੀਸ਼ਨ ਹੋਈ ਆ। ਉਹ ਕਹਿੰਦਾ ਮੈਂ ਤਾਂ ਕੋਈ ਕਿਸੇ ਨੂੰ ਵੋਟ ਪਾਉਣੀ ਨਹੀਂ, ਕਿਉਂਕਿ ਸਾਡਾ ਕੀ ਸਵਾਰਦੀ ਹੈ ਸਰਕਾਰ ਜਿਹੜੀ ਵੀ ਆ ਜਾਂਦੀ ਹੈਗੀ ਆ। ਅਤੇ ਉਹ ਇਸ ਕਾਰਨ ਇਹ ਜਿਹੜਾ ਹੈਗਾ ਇਹ ਮਤਲਬ ਧਿਆਨ ਦੁਨੀਆ ਦਾ ਹੈਗਾ। ਦੁਨੀਆ ਜਿਹੜੀ ਹੈਗੀ ਆ, ਇਹ ਇਹ ਜਿਹੜੀ ਦੁਨੀਆ ਹੈ ਨਾ, ਇਹ ਦਾਤੀ ਦੇ ਇੱਕ ਪਾਸੇ ਦੰਦੇ ਹੁੰਦੇ ਆ ਨਾ, ਅਤੇ ਦੁਨੀਆ ਦੇ ਦੋਵੇਂ ਪਾਸੇ ਦੰਦੇ ਆ।
ਹੂੰ ਕਿਸ ਨੂੰ ਵੀ ਲੈ ਕੇ ਆ ਸਕਦੇ ਹੋ।
ਕਿਸੇ ਨੂੰ ਵੀ ਲੈ ਸਕਦਾ ਆ ਸਕਦੇ।
ਤਾਂ ਅਲੱਗ-ਅਲੱਗ ਬੈਠੇ ਨੇ ਸਾਡੇ ਨਾਲ, ਹੋਰ ਵੀ ਨੇ, ਗੱਲਬਾਤ ਕਰਾਂਗੇ। ਕਿਆ ਨਾਮ ਹੈ?
ਠੀਕ ਹੈ, ਇਹਨਾਂ ਦਾ ਵੋਟ ਨਹੀਂ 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 ਵੋਟ ਦੀ ਕੁਛ ਨਹੀਂ ਲੱਗਦਾ, ਸਭ ਇੱਕੋ ਹੀ ਹੈ।
ਚਲੋ ਨਹੀਂ ਫਿਰ ਚਲੋ ਇੱਕ, ਕਿਉਂਕਿ ਵੋਟ ਪਾਣੀ ਹੈ, ਵੋਟ ਦਾ ਅਧਿਕਾਰ ਹਰ ਇੱਕ ਨੂੰ ਹੈ, ਫਿਰ ਵੀ ਕੀ ਲੱਗਦਾ? ਸਭ ਇੱਕੋ ਜਿਹੇ ਹੀ ਨੇ? ਲੱਗਦਾ ਵੀ ਜਿਹੜੇ ਵਾਅਦੇ ਕਰਦੇ ਨੇ ਉਹ ਪੂਰੇ ਹੁੰਦੇ ਨੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ
ਉਹ ਕੁਛ ਨਹੀਂ ਕਰਦੇ ਕੋਈ ਵੀ। ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ, ਪੈਨਸ਼ਨਾਂ ਹਜ਼ਾਰ ਹਜ਼ਾਰ ਰੁਪਏ ਪੈਨਸ਼ਨਾਂ ਦੇ ਰਹੇ ਹੈ।
ਤਾਂ ਔਖਾ ਹੀ ਹੈ।
ਮਿਲਦੇ ਆ, ਕੋਈ ਜਿਹੜਾ ਮਰਜ਼ੀ ਬਣ ਜਾਏ, ਸਭ ਇੱਕੋ ਹੀ ਹੈ।
ਤਾਂ ਅਲੱਗ-ਅਲੱਗ ਹਰ ਇੱਕ ਦੀ ਇਸ ਗੱਲ ਦੇ ਉੱਤੇ ਪ੍ਰਤੀਕਿਰਿਆ। ਹਾਲਾਂਕਿ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਜਿਵੇਂ ਸਰਕਾਰ ਆਈ ਸੀਗੀ, ਸਰਕਾਰ ਨੇ ਵੱਡੇ ਵੱਡੇ ਵਾਅਦੇ ਵੀ ਕੀਤੇ ਸੀਗੇ ਵੀ ਪੰਜਾਬ ਦੇ ਵਿੱਚ ਲੋਕਾਂ ਨੂੰ ਅਸੀਂ ਰੋਜ਼ਗਾਰ ਦੇਵਾਂਗੇ, ਪੰਜਾਬ ਦੇ ਵਿੱਚ ਘਰ ਘਰ ਨੌਕਰੀ ਦੇਵਾਂਗੇ, ਪਰ ਕਿਤੇ ਨਾ ਕਿਤੇ ਗੱਲ ਪੰਜਾਬ ਦੀ ਗੱਲ ਕਰਦੇ ਤਾਂ ਪੰਜਾਬ ਦੇ ਵਿੱਚ ਮੁਸ਼ਕਲਾਂ ਕਾਫੀ ਨੇ, ਕਿਉਂਕਿ ਜੇਕਰ ਆਪਾਂ ਭਾਰਤ ਦੀ ਗੱਲ ਕਰੀਏ ਤਾਂ ਜਿਹੜੀ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਦੀ ਚੋਣਾਂ ਨੇ ਉਹ ਬਹੁਤ ਅਹਿਮ ਵੀ ਨੇ। ਸਾਡੇ ਨਾਲ ਹੋਰ ਵੀ ਇੱਥੇ ਨਾਲ ਬੈਠੇ ਨੇ, ਖਰੜ ਦੇ ਵਿੱਚ ਨੇ। ਕੀ ਨਾਮ ਆ ਤੁਹਾਡਾ ਭਾਜੀ?
ਨਰਿੰਦਰ ਕੁਮਾਰ ਜੀ।
ਨਰਿੰਦਰ ਜੀ, ਦੋ ਹਜ਼ਾਰ ਚੌਵੀ ਦੀ ਚੋਣਾਂ ਨੇ, ਕਿੰਨੀ ਕੁ ਇਸ ਵਾਰ ਕੀ ਲੱਗਦਾ ਕਿਸ ਦੀ ਸਰਕਾਰ ਬਣੂਗੀ, ਪ੍ਰਧਾਨ ਮੰਤਰੀ ਕਿਸ ਨੂੰ ਦੇਖਣਾ ਚਾਹੋਗੇ?
ਮੋਦੀ ਜੀ ਨੂੰ।
ਮੋਦੀ ਨੂੰ। ਕਿਹਨੇ ਕਿਹੜੇ ਕਿਹੜੇ ਕੰਮ ਲੱਗਦਾ ਤੁਹਾਨੂੰ ਵੀ ਮੋਦੀ ਵਾਪਸ ਆਉਣੇ ਚਾਹੀਦੇ ਨੇ?
ਮੋਦੀ ਜੀ ਨੇ ਸਾਰੇ ਕੰਮ ਚੰਗੇ ਕਰੇ ਆ ਜੀ, ਜਿੰਨੇ ਵੀ ਕਰੇ ਹੈ। ਧਾਰਾ ਤੋੜੀ ਜਿਹੜੀ ਤਿੰਨ ਸੌ ਸੱਤਰ ਹੈ ਜੀ, ਉਹ ਜਿੰਨੇ ਵੀ ਕੰਮ ਕਰੇ ਉਹ ਸਾਰੇ ਚੰਗੇ ਕਰੇ ਜੀ।
ਸਾਰੇ ਚੰਗੇ। ਅੱਛਾ, ਜਿਵੇਂ ਘਰ ਘਰ ਰੋਜ਼ਗਾਰ ਦੀ ਗੱਲ ਕਰਦੇ ਨੇ, ਘਰ ਘਰ ਕਹਿੰਦੇ ਨੇ ਵੀ ਪੰਜਾਬ 'ਚ ਨਸ਼ਾ ਛਡਾਵਾਂਗੇ। ਸਾਡੇ ਨਾਲ ਹੋਰ ਨੇ ਬਾਈ ਜੀ, ਕੀ ਲੱਗਦਾ ਹੈ ਸਰਕਾਰ ਕਿਸ ਦੀ ਬਣੂਗੀ ਦੋ ਹਜ਼ਾਰ ਚੌਵੀ ਦੇ ਵਿੱਚ?
ਜਿਹਦੀ ਮਰਜ਼ੀ ਬਣੇ, ਕੰਮ ਕਰਕੇ ਰੋਟੀ ਖਾਣੀ ਆਪਾਂ ਤਾਂ ਪੁੱਛੇ ਨਾ ਇਹਦਾ ਕਰਕੇ।
ਹਾਂ,
ਅੱਛਾ, ਜਿਵੇਂ ਪੰਜਾਬ ਦੇ ਵਿੱਚ ਕਹਿੰਦੇ ਸੀ ਵੀ ਘਰ ਘਰ ਰੋਜ਼ਗਾਰ, ਨਸ਼ਾ ਖਤਮ ਹੋਊਗਾ, ਹੋਇਆ ਕੁਛ?
ਉਰੇ ਕੁਛ ਨਹੀਂ ਹੋਇਆ ਜੀ, ਨਸ਼ਾ ਨੁਸ਼ਾ ਕੋਈ ਖ- ਖਤਮ ਨਹੀਂ ਹੋਇਆ ਹੈਗਾ।
ਕੁਛ ਨਹੀਂ ਹੋਇਆ, ਨਾ ਹੋਣਾ ਕਿਤੇ ਹੋਣਾ ਨਹੀਂ, ਕੁਛ ਨਹੀਂ ਹੋਣਾ ਇੰਡੀਆ।
ਉਰੇ ਜਿਹੜੇ ਗਲੀਆਂ ਦੇ ਸੜਕਾਂ ਦੇ ਕੰਮ ਹੈ, ਉਹ ਵੀ ਨਹੀਂ ਹੋਏ ਹੋ ਰਹੇ ਹੈ, ਸਭ ਬੰਦ ਹੈ, ਕੋਈ ਨਸ਼ਾ ਨਹੀਂ ਖਤਮ ਹੋਇਆ।
ਮੇਰੀ ਹੈ।
ਕੁਛ ਨਹੀਂ। ਜਿਵੇਂ ਕਹਿੰਦੇ ਸੀ ਵੀ ਪੰਜਾਬ ਦੇ ਵਿੱਚ ਆਉਣ ਦੋ ਬਦਲਾਵ ਹੋਊਗਾ, ਬਦਲਾਵ ਕਿੰਨਾ ਹੋਇਆ?
ਬਦਲਾਵ ਤਾਂ ਕੋਈ ਨਹੀਂ ਹੋਇਆ ਬਾਈ ਦਿਖਦਾ ਮਨ ਤਾਂ ਸਾਨੂੰ ਤਾਂ ਕੁਛ ਨਹੀਂ ਦਿਖਦਾ, ਬਾਕੀ ਹੋਰ ਕਹੀ ਜਾਵੇ ਜਿੰਨਾ ਮਰਜ਼ੀ ਕਹੀ।
ਅੱਛਾ, ਆਪਾਂ ਗੱਲ ਕਰਦੇ ਖਰੜ ਦੇ ਵਿੱਚ ਕੀ ਦਸ਼ਾ ਕਿਵੇਂ ਖਰੜ ਠੀਕ ਹੈ, ਨਸ਼ਾ ਨੁਸ਼ਾ ਘੱਟ ਹੈ ਜਾਂ ਕਿਵੇਂ ਚੱਲ ਰਿਹਾ ਉਵੇਂ ਹੀ ਹੈ?
ਵਾਧੂ ਨਸ਼ਾ, ਵਾਧੂ ਨਸ਼ਾ, ਵਾਧੂ ਨਸ਼ਾ।
ਦੇਖੋ, ਖਰੜ ਦਾ ਤਾਂ ਬਹੁਤ ਵਾਧੂ ਨਸ਼ੇ ਹੈ।
ਫਿਰ ਬਦਲਾਵ ਕਿਵੇਂ ਰਿਹਾ?
ਆਏ ਹੀ ਨਹੀਂ, ਕਹਿ ਤਾਂ ਰਿਹਾ ਉਰੇ ਕੁਛ ਨਹੀਂ ਆਣਾ, ਜਿਹੜੀ ਮਰਜ਼ੀ ਸਰਕਾਰ ਆ ਜਾਵੇ।
ਕੁਛ ਨਹੀਂ ਆਇਆ। ਤੇ ਸਾਡੇ ਨਾਲ ਹੋਰ ਵੀ ਨੇ। ਤੁਹਾਡਾ ਕੀ ਨਾਮ ਬਜ਼ੁਰਗੋ? ਚਲੋ ਗੱਲਬਾਤ ਕਰਾਂਗੇ, ਕਿਉਂਕਿ ਸਰਕਾਰਾਂ ਬਦਲਦੀਆਂ ਨੇ, ਸਰਕਾਰ ਕਾਫੀ ਗੱਲਾਂ ਕਰਦੇ ਨੇ ਜਿਹੜੇ, ਪਰ ਹੋ ਚਰਚਾ ਦਾ ਵਿਸ਼ਾ ਇਸ ਕਰਕੇ ਕਿਉਂਕਿ ਪੰਜਾਬ ਦੀ ਗੱਲ ਕਰੀਏ, ਪੰਜਾਬ ਨਸ਼ੇ ਵੱਲ ਜ਼ਿਆਦਾ ਧੱਕਿਆ ਹੋਇਆ ਹੈ। ਪੰਜਾਬ ਦੇ ਵਿੱਚ ਫਿਲਹਾਲ ਗੱਲ ਰੋਜ਼ਗਾਰ ਦੀ ਕੀਤੀ ਜਾਂਦੀ, ਜਿਵੇਂ ਕਹਿੰਦੇ ਰੋਜ਼ਗਾਰ ਘਰ ਘਰ ਦੇਵਾਂਗੇ, ਤਾਂ ਕੀ ਪਹੁੰਚਿਆ ਨਹੀਂ? ਹੋਰ ਵੀ ਗੱਲਬਾਤ ਕਰਾਂਗੇ। ਤੁਹਾਡਾ ਕੀ ਕਹਿਣਾ ਜੀ, ਕੁਝ ਹੋਇਆ ਪੰਜਾਬ ਦੇ ਜਦ ਦੀ ਸਰਕਾਰ ਬਣੀ ਹੈ?
ਦੱਸਿਓ ਜੀ।
ਕੁਝ ਹੋਇਆ ਸਰਕਾਰ ਜਦ ਦੀ ਸਰਕਾਰ?
ਪਤਾ ਨਹੀਂ, ਆਪਾਂ ਤਾਂ ਹੁਣ ਇਹਨਾਂ ਕੰਮਾਂ 'ਚ ਹੈ ਉਹ ਨਹੀਂ ਹੈ ਨਾ, ਅਸੀਂ ਉਹ ਰੱਖਦੇ ਨਾ ਕੰਮਾਂ ਵੱਲ। ਇਹ ਤਾਂ ਆਪਣਾ ਘਰ ਦੀ ਖਾਂਦੇ, ਘਰ ਦੀ ਪਕਾਉਂਦੇ, ਬਸ ਇਹ ਹੈ।
ਨਹੀਂ? ਅੱਛਾ, ਇੱਕ ਸਵਾਲ, ਪ੍ਰਧਾਨ ਮੰਤਰੀ ਕਿਸ ਨੂੰ ਦੇਖਣਾ ਚਾਹੋਗੇ ਦੋ ਹਜ਼ਾਰ ਚੌਵੀ ਦੇ ਵਿੱਚ?
ਜਿਹੜਾ ਮਰਜ਼ੀ ਬਣੀ ਜਾਵੇ, ਆਪਾਂ ਨੂੰ ਕਿਹੜੇ ਕਿਸੇ ਨੇ ਰੋਟੀ ਦੇਣੀ ਹੈ, ਰੋਟੀ ਦਾ ਕਰਕੇ।
ਤਾਂ ਸਾਰਿਆਂ ਦਾ ਇਹੀ ਗੱਲ ਕਹਿਣਾ ਕਿ ਸਾਨੂੰ ਕਿਸੇ ਨੇ ਕੁਝ ਨਹੀਂ ਪੁੱਛਣਾ, ਕਿਉਂਕਿ ਸਰਕਾਰ ਚਾਹੇ ਬੇਸ਼ੱਕ ਕੋਈ ਵੀ ਆਏ। ਪਰ ਇੱਕ ਸਵਾਲ ਜ਼ਰੂਰ ਖੜਾ ਹੁੰਦਾ ਇੱਥੇ, ਜਿਹੜੀ ਚੋਣਾਂ ਦੇ ਵਿੱਚ ਵੋਟ ਪਾਣੀ ਆ, ਉਹ ਵੋਟ ਪਾਉਣ ਦਾ ਬੰਦੇ ਨੂੰ ਅਧਿਕਾਰ ਵੀ ਤੇ ਮੁੱਲ ਕੀ ਮਿਲਦਾ। ਪਰ ਕਿਤੇ ਨਾ ਕਿਤੇ ਸਵਾਲ ਇਹ ਖੜਾ ਹੁੰਦਾ ਵੀ ਜਿਵੇਂ ਆਪਾਂ ਪੰਜਾਬ ਦੇ ਸਰਕਾਰ ਦੀ ਗੱਲ ਕਰਦੇ ਆ, ਪੰਜਾਬ ਦੇ ਵਿੱਚ ਜੋ ਮੁੱਦਿਆਂ ਨੂੰ ਲੈ ਕੇ ਸਰਕਾਰ ਬਣੀ ਸੀਗੀ, ਹਾਲਾਂਕਿ ਜਿਹੜੀ ਹੁਣ ਸਰਕਾਰ ਦੀ ਗੱਲ ਕਰੀਏ ਤਾਂ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਜਿਹੜਾ ਅਲਾਈਅੰਸ ਹੋ ਰਿਹਾ ਉਹ ਉਹ ਕਾਫੀ ਉਸ ਦੇ ਉੱਤੇ ਅਟਕਲਾਂ ਲਗਾਈ ਜਾ ਰਹੀਆਂ ਨੇ। ਮੋਹਾਲੀ ਤੋਂ ਅਭਿਸ਼ੇਕ ਮਹਿੰਦਰ ਰਿਪੋਰਟ, Punjab Tak.